ਜੀ ਬਸ ਅਸੀਂ ਐਂ ਕਹਿਣਾ ਚਾਹੁੰਦੇ ਫੈਕਟਰੀ ਬੰਦ ਹੋਵੇ। ਸਾਡੇ ਕੋਲ ਭੈਣ ਭਾਈ ਗਏ ਸੀ ਵੀ ਆ ਸਾਨੂੰ ਤੰਗ, ਅਸੀਂ ਵੀ ਜੋ ਬੱਚੇ ਆ ਕੋਲੇ ਸਟਾਰ ਪਲੱਸ ਸਕੂਲ ਆ, ਕੋਲੇ DAV ਆ, ਤੇ ਜਾਣੀ ਕਿ ਧੂੰਆਂ ਬੱਚਿਆਂ ਤੱਕ ਵੀ ਜਾਂਦਾ, ਘਰਾਂ ਵੀ ਜਾਂਦਾ ਹੈ ਨਾ, ਤੇ ਵੀ ਅਸੀਂ ਫੈਕਟਰੀ ਬੰਦ ਕਰਾਉਣਾ ਚਾਹੁੰਦੇ ਹਾਂ। ਸਾਰੇ ਭੈਣ ਭਾਈਆਂ ਦੇ ਅਸੀਂ ਨਾਲ ਹੈਗੇ ਆ ਤੇ ਸਾਡੇ ਨਾਲ ਖੜੇ ਆ, ਸਾਡੇ ਬਸ ਇੰਨੀ
ਵੀ ਤੁਹਾਡੀ ਇਹ ਮੰਗ ਹੈ ਵੀ ਇਹ ਜਿਹੜੀ ਟਾਇਰਾਂ ਵਾਲੀ ਫੈਕਟਰੀ ਹੈ, ਇਹ ਬੰਦ ਹੋਣੀ ਚਾਹੀਦੀ ਹੈ, ਹੋਰ ਜੋ ਮਰਜ਼ੀ ਇਹ ਇੰਡਸਟਰੀ ਲਾ ਦੇਣ।
ਹਾਂਜੀ, ਹੋਰ ਕੁਝ ਵੀ ਸਰੋਂ ਦੀ ਜਾਂ ਕੁਝ ਵੀ ਲਾ ਸਕਦੇ, ਲੇਕਿਨ ਸਾਨੂੰ ਪਹਿਲਾਂ ਨੇ ਝੂਠ ਬੋਲਿਆ ਸੀ ਵੀ ਇਹ ਸਰੋਂ ਦੀ ਫੈਕਟਰੀ ਲਾਵਾਂਗੇ, ਪਰ ਲਾ ਇਹਨਾਂ ਨੇ ਟਾਇਰਾਂ ਦੀ ਦਿੱਤੀ। ਵੀ ਜਾਣੀ ਕਿ ਜਦੋਂ ਮਚਾਉਂਦੇ ਆ ਧੂੰਆਂ ਇੰਨਾ ਆਉਂਦਾ ਵੀਰ ਜੀ, ਬੱਚਿਆਂ ਲਈ ਵੀ ਤੇ ਸਭ ਦੇ ਲਈ, ਜੋ ਬਜ਼ੁਰਗ ਉਹਨਾਂ ਨੂੰ ਵੀ ਸਾਹ ਲੈਣੇ ਦੀ ਦਿੱਕਤ ਹੁੰਦੀ ਆ ਹਨਾ। ਵੀ ਜੋ ਅਸੀਂ ਘਰਾਂ 'ਚ ਸਫਾਈਆਂ ਕਰਦੇ ਤਾਂ ਵੀ ਇੰਨੀ ਮਿੱਟੀ, ਧੂੰਆਂ, ਜਾਣੀ ਕਿ ਕਾਲਾ ਕਾਲਾ ਇਹ ਗਰਦਾ ਜਿਹਾ ਚੜ੍ਹਦਾ ਹੈ ਤੇ ਅਸੀਂ ਤੰਗ ਆ ਇਸ ਗੱਲ ਤੋਂ।
ਵੀ ਇਸ ਮੁੱਦੇ ਨੂੰ ਲੈ ਕੇ ਅੱਜ ਸਾਰੇ ਨਗਰ ਵਾਸੀ ਤੇ ਪਿੰਡ ਵਾਸੀ ਮਤਲਬ ਕਿ ਏਕਾ ਹੋ ਕੇ ਵੀ ਇਹ ਫੈਸਲਾ ਲਿੱਤਾ ਗਿਆ ਵੀ ਇਹ ਫੈਕਟਰੀ ਮਤਲਬ ਕਿ ਇਹ ਬੰਦ ਹੋਣੀ ਚਾਹੀਦੀ ਹੈ ਟਾਇਰਾਂ ਵਾਲੀ।
ਬੰਦ ਹੋਣੀ ਚਾਹੀਦੀ ਹੈ। ਅਸੀਂ ਜਿੰਨੇ ਬੰਦ ਨਹੀਂ ਹੁੰਦੀ ਅਸੀਂ ਇੱਥੇ ਬੈਠੇ ਰਹਾਂਗੇ, ਚਾਹੇ ਸਾਨੂੰ ਕਿੰਨੇ ਹੀ ਦਿਨ ਲੱਗਣ, ਕਿਵੇਂ ਇਹਨਾਂ ਨੂੰ ਅਸੀਂ ਬੰਦ ਕਰਾ ਕੇ।
ਵੀ ਆਪਦਾ ਫਾਇਦਾ ਤੁਸੀਂ ਅਟਲ ਤੇ ਮਤਲਬ ਕਿ ਖੜੇ ਰਹੋਗੇ।
ਅਸੀਂ ਇਸ ਗੱਲ ਤੇ ਅਸੀਂ ਅਟਲ ਹਾਂ।
ਇਹ 2 ਸਾਲ ਜਦੋਂ ਇਹ ਫੈਕਟਰੀ ਲੱਗ ਰਹੀ ਹੈ, ਉਦੋਂ ਦੀ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਤੁਹਾਨੂੰ ਮੈਂ ਹੁਣ ਸਿੱਧਾ ਸ਼ਾਰਟ ਸ਼ਾਰਟ ਜਿਹਾ ਦੱਸ ਦਿੰਦਾ ਵੀ ਉਦੋਂ ਇਹਨਾਂ ਨੇ ਸਾਨੂੰ ਇਹ ਕਹਿ ਦਿੱਤਾ ਸਾਡੇ ਸੰਤਾਂ ਕੋਲੇ ਜਾ ਕੇ ਵੀ ਇਹ ਤਾਂ ਸਰੋਂ ਦੇ ਤੇਲ ਦੀ ਫੈਕਟਰੀ ਹੈ ਤੇ ਸਾਨੂੰ ਲਾ ਲੈਣ ਦਿਓ। ਅਸੀਂ ਚਲੋ ਜੀ ਉਹਨਾਂ ਨੇ ਸਹੁੰ ਖਾ ਕੇ ਧੂਣੇ ਤੇ ਜੇ ਅਸੀਂ ਉੱਥੋਂ ਉੱਠ ਕੇ ਆ ਗਏ ਵੀ ਚਲੋ ਵੀ ਸਰੋਂ ਤੇਲ ਦੀ ਤਾਂ ਫੈਕਟਰੀ ਤੁਸੀਂ ਲਾ ਲਓ। ਇਹ ਆਪਦੀ ਬਿਲਡਿੰਗ ਬਣਾਈ ਗਿਆ ਜੀ, ਅੱਗੇ ਅੱਗੇ ਕੰਮ ਚਲਾਈ ਗਿਆ। ਉਦੋਂ ਬਾਅਦ ਚਲਾਉਂਦਾ ਚਲਾਉਂਦਾ ਕੰਮ ਸੰਤਾਂ ਜੀ ਹੁਣ 6 ਮਹੀਨੇ ਪਤਾ ਲੱਗੇ ਵੀ ਤਾਂ ਟਾਇਰਾਂ ਵਾਲੀ ਹੈ। ਹੁਣ ਜੀ ਇਹਨੇ ਸਾਡੇ ਸਾਰੇ ਪਿੰਡ ਦਾ ਮਤਲਬ ਉੱਧਰ ਜੀਣਾ ਦੁੱਭਰ ਕਰ ਰੱਖਿਆ ਸਾਡਾ ਪਿੰਡਾਂ ਨਾਲ ਜੀ, ਇੱਥੇ ਸੂਏ ਦੇ ਨਾਲ ਹੀ ਇੱਧਰਲੇ ਪਾਸੇ ਇੱਥੇ ਸਾਡੀਆਂ ਢਾਣੀਆਂ ਸਾਹਮਣੇ ਕਨੌਲੀ ਹੈ ਜੀ ਇੱਥੇ। ਹੁਣ ਉੱਥੇ ਯਾਨੀ ਕਿ ਪੂਰਾ ਪ੍ਰਦੂਸ਼ਣ ਹੈ ਜੀ, ਜਿਹਦੀ ਗੈਸ ਦਾ ਧੂੰਆਂ ਪੂਰਾ ਜੱਜ ਕੇ ਜਾਂਦਾ ਜੀ ਉੱਥੇ, ਨਾ ਤਾਂ ਰਾਤ ਨੂੰ ਬੈਠਿਆ ਜਾਂਦਾ ਜੀ, ਨਾ ਖੜਿਆ ਜਾਂਦਾ, ਦਿਨੇ ਤੱਕ ਨਹੀਂ ਖੜਿਆ ਜਾਂਦਾ। ਠੀਕ, ਹਾਂ, ਦੋ ਇੱਕ ਸਟਾਰ ਪਲੱਸ ਤੇ DAV school ਆ ਨਾਲ ਹੈ ਜੀ, ਇੱਥੇ ਰੋਟੀ ਤੱਕ ਨਹੀਂ ਖਾਧੀ ਜਾਂਦੀ ਜੀ।
ਤੇ ਪਰੰਤੂ ਜੋ ਆਪਣੇ ਚੌਥਾ ਦਿਨ ਅੱਜ ਧਰਨੇ ਦਾ ਆਪਣਾ ਰੂਪ ਧਾਰ ਲਿਆ ਹੈ ਤੇ ਪ੍ਰਸ਼ਾਸਨਿਕ ਅਧਿਕਾਰੀ ਜੋ ਵੀ ਆਏ ਹਨ ਤਾਂ ਕੀ ਕਹਿੰਦੇ ਨੇ ਤੁਹਾਨੂੰ?
ਆਪਣੇ ਐਕਸੀਅਨ ਸਾਹਿਬ ਆਏ ਸੀ ਪੋਲਿਊਸ਼ਨ ਬੋਰਡ ਦੇ ਜੀ।
ਹਾਂਜੀ।
ਉਹ ਆ ਗਏ ਜੀ, ਇੱਥੇ ਦੇਖ ਕੇ ਵਗ ਗਏ ਜੀ। ਇਹਨਾਂ ਦੇ ਸੈਂਪਲ ਵਗੈਰਾ ਲੈਣ ਵਾਸਤੇ ਆਏ ਸੀ। ਪਹਿਲਾਂ ਸਾਨੂੰ ਕਹਿੰਦੇ ਸੀ ਤੁਹਾਨੂੰ ਅਸੀਂ ਅੰਦਰ ਨਾਲ ਲੈ ਕੇ ਚੱਲਾਂਗੇ। ਜਦੋਂ ਅਸੀਂ ਅੰਦਰ ਗਏ ਜੀ, ਫੈਕਟਰੀ ਮਾਲਕ ਕਹਿੰਦੇ ਵੀ ਅਸੀਂ ਮੋਬਾਈਲ ਇਹ ਆਦੇ ਬਾਹਰ ਕੱਢ ਕੇ ਆਉਣਾ, ਅਸੀਂ ਫੇਰ ਅੰਦਰ ਵਾੜਾਂਗੇ ਇਹਨਾਂ ਨੂੰ। ਅਸੀਂ ਜੀ ਮੋਬਾਈਲ ਅੰਦਰ ਬਾਹਰ ਕੱਢ ਕੇ ਵਗ ਗਏ। ਜਦੋਂ ਦੁਬਾਰੇ ਫੇਰ ਸਾਨੂੰ ਪ੍ਰਸ਼ਾਸਨ ਨੇ ਅੰਦਰ ਸੱਦਿਆ ਤਾਂ ਕਹਿੰਦੇ ਜੀ ਅਸੀਂ ਤਾਂ ਇਹਨਾਂ ਨਾਲ ਕੋਈ ਫੈਕਟਰੀ ਚੈੱਕ ਨਹੀਂ ਕਰਨੀ, ਇਹਨਾਂ ਨੂੰ ਬਾਹਰ ਭੇਜੋ ਜੀ। ਸਾਨੂੰ ਉਹਨਾਂ ਨੇ ਉੱਥੋਂ ਬਾਹਰ ਕੱਢਤੇ ਫੈਕਟਰੀ ਚੋਂ ਜੀ। ਜਿਹੜਾ ਸਾਡਾ ਅੱਜ ਮੰਨ ਕੇ ਚੱਲੋ ਜੀ, ਅਸੀਂ ਤਾਂ ਇੱਥੋਂ ਤੱਕ ਵੀ ਕਹਿਤਾ ਸੀ ਸਾਡੇ ਸਰਪੰਚ ਸਾਹਿਬ ਨੇ ਵੀ ਜਿੰਨਾ ਕੁ ਤੁਹਾਡਾ ਖਰਚਾ ਹੋਇਆ ਸੀ ਤੇ 13-14 ਲੱਖ ਰੁਪਏ ਸਾਡੇ ਸੰਤਾਂ ਨੇ ਕਹਿਤਾ ਸੀ ਚੱਲ ਭਾਈ ਪਿੰਡ ਇਕੱਠਾ ਕਰਕੇ ਦੇ ਦੂਗਾ, ਤਾਂ ਚੱਲ ਵੀ ਤੁਸੀਂ ਆਪਦੇ ਇੱਥੇ ਸ਼ਿਫਟਿੰਗ ਕਰ ਲਓ, ਕੋਈ ਹੋਰ ਫੈਕਟਰੀ ਲਾ ਲਓ, ਸਰੋਂ ਦੇ ਤੇਲ ਦੀ ਲਾ ਲਓ, ਜਿੰਨਾ ਕੁ ਤੁਹਾਡਾ ਖਰਚਾ ਹੋਊ ਚੱਲ ਅਸੀਂ ਪਿੰਡ ਦੇ ਇਕੱਠੇ ਕਰਕੇ ਦੇ ਦਾਂਗੇ। ਉਸ ਤੋਂ ਬਾਅਦ ਕੀ ਹੋਇਆ ਜੀ, ਇਹਨਾਂ ਨੇ ਜਿਹੜਾ ਤਾਂ 1300 ਕਿੱਲੇ ਦਾ ਮਾਲਕ ਹੈ ਜੀ ਸਾਡਾ ਮੌਜੂਦਾ ਸਰਪੰਚ ਹੈ, ਉਹਨੂੰ ਤਾਂ ਇਹਨਾਂ ਨੇ ਜੀ ਕਹਿੰਦੇ ਵੀ ਬਾਹਰ ਜਾ ਤੂੰ ਫੈਕਟਰੀ 'ਚ, ਸਾਡੇ ਇੱਥੇ ਲੈਣ ਕੀ ਆਇਆਗਾ। 2 ਕਿੱਲਿਆਂ ਦਾ ਮਾਲਕ ਉਹਨੂੰ ਬਾਹਰ ਕੱਢੀ ਜਾਂਦਾ, 1300 ਕਿੱਲੇ ਵਾਲੇ ਦਾ ਜਿਹੜਾ ਸਾਰਾ ਪਿੰਡ ਦੁਖੀ ਹੈ ਉਹਨੂੰ ਬਾਹਰ ਕੱਢੀ ਜਾਂਦਾ ਜੀ, ਗੰਦ 2 ਕਿੱਲੇ ਵਾਲਾ ਪਾ ਰਿਹਾ ਜੀ। ਬੇਇੱਜ਼ਤੀ ਉਹ ਸਾਡੇ ਸਰਪੰਚ ਸਾਹਿਬ ਦੀ ਕਰ ਰਹੇ ਆ।
ਤੇ ਪਰ ਹੁਣ ਜਿਹੜੀ ਪਹਿਲਾਂ ਕਮਿਟਮੈਂਟ ਸੀਗੀ, ਹੁਣ ਅਸੀਂ ਇਹਨੂੰ ਬੰਦ ਕਰਕੇ ਇਹਨੂੰ ਕੋਈ ਖਰਚਾ ਨਹੀਂ ਦੇਣਾ, ਇਹਨੂੰ ਅਸੀਂ ਬੰਦ ਕਰਾ ਕੇ ਫੈਕਟਰੀ ਨੂੰ ਫੇਰ ਹੀ ਉੱਠਾਂਗੇ ਇੱਥੋਂ, ਓਨਾ ਚਿਰ ਅਸੀਂ ਉੱਠਦੇ ਨਹੀਂ, ਘਰੇ ਨਹੀਂ ਜਾਂਦੇ।
ਵੀ ਜੀ ਮਾਲਕੋ, ਜੋ ਕਿ 4 ਦਿਨਾਂ ਤੋਂ ਅੱਜ ਚੌਥਾ ਦਿਨ ਹੋ ਗਿਆ, ਜੋ ਕਿ ਪਿੰਡ ਵਾਸੀਆਂ ਨੇ ਧਰਨਾ ਦੇ ਰੱਖਿਆ ਫੈਕਟਰੀ ਬੰਦ ਕਰਾਉਣ ਦੇ ਬਾਵਜੂਦ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਟਾਇਰਾਂ ਦੀ ਕਿੰਨੀ ਕੁ ਮੁਸ਼ਕਿਲ ਆਉਂਦੀ ਹੈ?
ਗੱਲ ਇਹ ਹੈ ਜੀ, ਪਹਿਲਾਂ ਤਾਂ ਮੀਡੀਆ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ। ਪਰ ਗੱਲ ਇਹ ਹੈ ਵੀ ਕੋਈ ਐਦਾਂ ਦਾ ਅਸੀਂ ਫੈਕਟਰੀ ਸ਼ੁਰੂ ਤੋਂ ਅਕਤੂਬਰ ਤੋਂ ਚਲਾਉਂਦੇ ਆ ਰਹੇ ਹਾਂ, ਕੋਈ ਐਦਾਂ ਦੀ ਕੋਈ ਉਹ ਨਹੀਂ ਹੈ ਵੀ ਕੋਈ ਸਮੈਲ ਵਾਲੀ ਜਾਂ ਕੋਈ ਮਤਲਬ ਪਾਣੀ ਵਾਲੀ ਜਿਵੇਂ ਕਹਿ ਰਹੇ ਆ ਜਾਂ ਕੋਈ ਟ੍ਰੈਫਿਕ ਦੀ ਕਹਿ ਰਿਹਾ ਸਮੱਸਿਆ। ਸਾਡੀ ਖੁਦ ਦੀ ਪਾਰਕਿੰਗ ਬਹੁਤ ਵੱਡੀ ਬਣੀ ਹੋਈ ਹੈ, ਕੋਈ ਐਦਾਂ ਦੀ ਸਮੱਸਿਆ ਨਹੀਂ ਹੈ। ਪਰ ਫਿਰ ਵੀ ਮਤਲਬ ਹੁਣ ਪਿੰਡ ਵਾਲੇ ਕੀ ਇਹਨਾਂ ਜਨਵਰੀ 'ਚ ਪਹਿਲਾਂ ਕੰਪਲੇਂਟ ਕੀਤੀ ਸੀ, ਪੋਲਿਊਸ਼ਨ ਬੋਰਡ ਆ ਕੇ ਦੇਖ ਕੇ ਗਿਆ, ਪਹਿਲਾਂ ਵੀ ਚੈੱਕ ਕਰਕੇ ਗਿਆ, ਹੁਣ ਵੀ ਕੱਲ੍ਹ ਆਏ ਸੀ, ਚੈੱਕ ਕਰਕੇ ਗਏ ਹੈ, ਕੋਈ ਇਦਾਂ ਦੀ ਉਹਨਾਂ ਨੇ ਕਮੀ ਨਹੀਂ ਪਾਈ ਗਈ। ਪਰ ਹੁਣ ਇਹਨਾਂ ਨੂੰ ਸਮਝਾਉਣ ਵਾਲਾ ਕੋਈ ਪ੍ਰਸ਼ਾਸਨ ਨੂੰ ਅਸੀਂ ਬੇਨਤੀਆਂ ਕਰੀ ਜਾਂਦੇ ਹਾਂ ਵੀ ਸਾਡਾ ਕਾਰੋਬਾਰ ਚਲਾਓ, ਸਾਡਾ ਬਹੁਤ ਭਾਰੀ ਨੁਕਸਾਨ ਹੋ ਰਿਹਾ ਹੈ, ਅੰਨੀ ਲੇਬਰ ਵਿਹਲੀ ਬੈਠੀ ਹੈ, ਅਸੀਂ ਖੁਦ ਸਾਰਾ ਦਿਨ ਇੱਥੇ ਡਿਊਟੀ ਦਿੰਦੇ ਹਾਂ, ਪਰ ਕੋਈ ਇਹ ਸਾਡੀ ਪ੍ਰਸ਼ਾਸਨ ਵੱਲੋਂ ਕੋਈ ਜ਼ਿਆਦਾ ਸੁਣਵਾਈ ਮਤਲਬ ਵਧੀਆ ਨਹੀਂ ਹੋ ਰਹੀ। ਮਤਲਬ ਗੱਲ ਤਾਂ ਇਹ ਵੀ ਅਸੀਂ ਸਹਿਯੋਗ ਸਾਨੂੰ ਨਹੀਂ ਮਿਲ ਰਿਹਾ, ਫੈਕਟਰੀ ਸਾਡੀ ਬੰਦ ਪਈ ਹੈ ਉਸ ਦਿਨ ਤੋਂ।
ਵੀ ਪ੍ਰਸ਼ਾਸਨ ਦੇ ਵਿਰੁੱਧ ਵੀ ਤੁਹਾਨੂੰ ਮਤਲਬ ਕਿ ਕੋਈ ਮਤਲਬ ਕਿ ਸਹਿਯੋਗ ਨਹੀਂ ਮਿਲ ਰਿਹਾ ਤੇ ਫੈਕਟਰੀ
ਸਹਿਯੋਗ ਨਹੀਂ, ਮਤਲਬ ਵਧੀਆ ਸਹਿਯੋਗ ਨਹੀਂ ਮਿਲਿਆ। ਗੱਡੀਆਂ ਬਾਹਰ ਖੜੀਆਂ ਜੀ, ਗੱਡੀਆਂ ਅੰਦਰ ਖੜੀਆਂ, ਨਾ ਅੰਦਰੋਂ ਬਾਹਰ ਜਾਣ ਦਿੰਦੇ ਆ, ਨਾ ਬਾਹਰੋਂ ਅੰਦਰੋਂ ਦਿੰਦੇ ਆ।
ਵੀ ਦਿਨੋਂ ਦਿਨ ਫੈਕਟਰੀ ਬੰਦ ਹੋਣ ਕਰਕੇ ਲੇਬਰ ਵੀ ਖੜੀ ਹੈ ਤੇ ਫੈਕਟਰੀ ਦਾ ਕਾਫੀ ਨੁਕਸਾਨ ਹੋ ਰਿਹਾ ਹੈ।
ਜੀ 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 ਹਾਂਜੀ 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 ਫੈਕਟਰੀ ਦਾ ਨੁਕਸਾਨ।
ਇਹ ਮਤਲਬ ਕਿ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਸਾਡਾ ਧਰਨਾ ਚੁਕਾਇਆ ਜਾਵੇ ਤੇ ਸਾਨੂੰ ਫੈਕਟਰੀ ਆਪਦੀ ਰੂਟੀਨ 'ਚ ਚਲਾਉਣ ਦਿੱਤੀ ਜਾਵੇ। ਕੋਈ ਇਹਦਾ ਕੋਈ ਪੋਲਿਊਸ਼ਨ ਨਹੀਂ ਹੈ, ਕੋਈ ਇਦਾਂ ਦਾ ਕੋਈ ਉਹ ਮਤਲਬ ਕਿਸੇ ਨੂੰ ਕੋਈ ਨੁਕਸਾਨ ਨਹੀਂ। ਅਸੀਂ ਖੁਦ ਆਪ ਸਾਰਾ ਦਿਨ ਡਿਊਟੀ ਦਿੰਦੇ ਹਾਂ, ਮੇਰਾ ਬੇਟਾ ਇੱਥੇ ਖੁਦ ਡਿਊਟੀ ਦਿੰਦਾ ਪੂਰੇ ਸਾਰਾ ਦਿਨ।